ਨਾ ਤਾਂ ਅਸੀਂ ਕਦੀ ਵੀ ਪ੍ਰਸ਼ਾਸਨ ਤੋਂ ਅਸੀਂ ਵੇਟ ਕੀਤੀ ਹੈ ਵੀ ਪ੍ਰਸ਼ਾਸਨ ਆਊਗਾ, ਇਹ ਕੰਮ ਕਰੂਗਾ। ਆਪਾਂ ਜਿਹੜੇ ਮਕੇਰੀਆਂ ਲਾਗਿਓਂ ਪਿੰਡ ਦੇ ਵਿੱਚੋਂ ਰੈਸਕਿਊ ਕੀਤੇ ਆ, ਟਾਹਲੀ ਪਿੰਡ ਦੇ ਇਹ ਡੇਰੇ ਆ ਜਿਨ੍ਹਾਂ ਵਿੱਚ ਬੰਦੇ ਇਸ ਟਾਈਮ ਸੀਗੇ, ਜਿਨ੍ਹਾਂ ਨੂੰ ਰੈਸਕਿਊ ਕਰਕੇ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾ ਰਿਹਾ।
ਹੜ੍ਹ ਦੀ ਮਾਰ ਹੇਠ ਪਿੰਡ ਆਏ ਹੋਏ ਨੇ, ਉਹਨਾਂ ਇਲਾਕਿਆਂ ਦੇ ਵਿੱਚ ਨਾ ਤਾਂ ਐਸਡੀਆਰਐਫ ਦੀਆਂ ਟੀਮਾਂ ਵੇਖ ਰਹੀਆਂ ਨੇ, ਨਾ ਹੀ ਐਨਡੀਆਰਐਫ ਦੀਆਂ ਟੀਮਾਂ ਦੇਖ ਰਹੀਆਂ ਨੇ। ਟੀਮਾਂ ਸਿਰਫ ਦੇਖ ਰਹੀਆਂ ਨੇ ਬਾਬਾ ਦੀਪ ਸਿੰਘ ਸੇਵਾ ਦਲ ਦੀਆਂ, ਜਿਹੜੇ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਲੋਕ ਨੇ, ਜਿਨ੍ਹਾਂ ਦੇ ਘਰ ਦੇ ਵਿੱਚ ਪਾਣੀ ਦਾਖਲ ਹੋ ਗਿਆ ਹੈ, ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾ ਰਹੇ ਨੇ।
ਕੋਈ ਇੱਧਰ ਨੂੰ ਤਿੰਨ ਕਿਲੋਮੀਟਰ, ਕੋਈ ਚਾਰ ਕਿਲੋਮੀਟਰ ਇੱਧਰ ਨੂੰ, ਇੱਕ ਇੱਕ ਬੰਦੇ ਦਾ ਕਰ ਕਰਕੇ ਅਠਾਰਾਂ ਕੁ ਬੰਦੇ ਅਸੀਂ ਰੈਸਕਿਊ ਕਰਕੇ ਜਿਹੜੇ ਅਠਾਰਾਂ ਵੀਹ ਦੇ ਗੇਟ ਤੇ ਲਿਆਂਦੇ ਆ। ਵੀਹ ਬੰਦੇ ਹੁਣ ਸਾਡੀਆਂ ਟੀਮਾਂ ਦੋ ਗਈਆਂ ਹੋਈਆਂ ਰੈਸਕਿਊ ਕਰਨ। ਰਾਤ ਅਸੀਂ ਜਿੱਥੋਂ ਮਕੇਰੀਆਂ ਲਾਗੇ ਰੈਸਕਿਊ ਕੀਤੇ, ਉੱਥੇ ਹਰੇਕ ਸਾਨੂੰ ਥਾਂ ਤੇ, ਸੁੱਕੇ ਥਾਂ ਤੇ ਸਾਨੂੰ ਸੱਪ ਦਿਸੇ। ਬਾਈ ਜੀ, ਇੱਥੇ ਤਾਂ ਫੱਤਾ ਕੁੱਲਾ, ਰੜਾ, ਟਾਹਲੀ, ਅਬਦੁੱਲਾਪੁਰ, ਮਨਿਆਦੀਆਂ ਤੇ ਇਹ ਪਿੰਡ ਜ਼ਿਆਦਾ ਮਾਰ ਹੇਠ ਹੈਗੇ। ਕੋਲ ਬਿਮਾਰੀਆਂ ਲੱਗ ਰਹੀਆਂ ਸੀ ਬਾਈ ਜੀ। ਬਾਹੂਪੁਰ ਜਾ ਕੇ ਉੱਥੇ ਲੋਕਾਂ ਨੂੰ ਚਮੜੀ ਦੇ ਰੋਗ ਬਹੁਤ, ਅਸੀਂ ਆਪਣੀ ਟੀਮ ਲੈ ਗਏ ਸੀ ਡਾਕਟਰਾਂ ਦੀ, ਬਹੁਤ ਚਮੜੀ ਦੇ ਅਲਰਜੀ ਦੇ ਲੋਕ ਬਹੁਤ ਉੱਥੇ। ਸਾਡੀ ਸੇਵਾਵਾਂ ਚੱਲੀਆਂ, ਚਾਰ ਦਿਨ ਅਸੀਂ ਬਾਹੂਪੁਰ ਸੇਵਾ ਕਰਕੇ ਆਏ ਹਾਂ ਸਾਡੀ ਟੀਮ। ਦੋ ਹਜ਼ਾਰ ਉੱਨੀ ਦੇ ਵਿੱਚ ਹਾਲਾਤ ਵੀ ਦੇਖੇ, ਦੋ ਹਜ਼ਾਰ ਤੇਈ ਦੇ ਹਾਲਾਤ ਵੀ ਅਸੀਂ ਦੇਖੇ। ਕਿਉਂ ਨਹੀਂ ਸਰਕਾਰਾਂ ਸਾਡੀਆਂ ਇਸ ਚੀਜ਼ ਦੇ ਵੱਲ ਧਿਆਨ ਦੇ ਰਹੀਆਂ?
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਇਸ ਵਕਤ ਅਸੀਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਟਾਂਡਾ ਇਲਾਕੇ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਈ ਪਿੰਡ ਹੜ੍ਹ ਦੀ ਮਾਰ ਹੇਠ ਆ ਗਏ ਨੇ। ਪਰ ਇਹ ਤਰਾਸਦੀ ਪੰਜਾਬ ਦੀ ਇਹੀ ਹੈ ਕਿ ਪੰਜਾਬ ਦੇ ਲੋਕ ਇਲੈਕਸ਼ਨ ਤਹਿਤ ਜਿਹੜੇ ਲੋਕ ਵੋਟਾਂ 'ਚ ਖੜੇ ਹੁੰਦੇ ਨੇ ਉਮੀਦਵਾਰ ਦੇ ਤੌਰ ਤੇ, ਉਦੋਂ ਉਹ ਹੱਥ ਜੋੜਦੇ ਨੇ, ਪਰ ਜਦੋਂ ਕਿਸੇ ਕਿਸੇ ਸਮੇਂ ਪੰਜਾਬ ਦੇ ਵਿੱਚ ਆਫਤ ਆਉਂਦੀ ਹੈ ਜਾਂ ਹੜ੍ਹ ਵਰਗੇ ਹਾਲਾਤ ਬਣਦੇ ਨੇ ਜਾਂ ਹੜ੍ਹ ਆਉਂਦੇ ਨੇ, ਉਦੋਂ ਜਿੱਤੇ ਹੋਏ ਮੰਤਰੀ ਜਾਂ ਵਿਧਾਇਕ ਲੋਕ ਸੇਵਾ ਲਈ ਨਹੀਂ ਪਹੁੰਚਦੇ। ਤਾਂ ਖਾਸ ਤੌਰ ਤੇ ਅਸੀਂ ਜੇ ਜਿਸ ਇਲਾਕੇ ਦੇ ਵਿੱਚ ਪਹੁੰਚੇ ਹਾਂ, ਇਸ ਇਲਾਕੇ ਦੇ ਵਿੱਚ ਬਾਬਾ ਦੀਪ ਸਿੰਘ ਸੇਵਾ ਦਲ ਤੋਂ ਬਾਈ ਮਨਜੋਤ ਸਿੰਘ ਤਲਵੰਡੀ ਨਿਰਵਿਘਨ ਸੇਵਾਵਾਂ ਨਿਭਾ ਰਹੇ ਨੇ। ਜਿਹੜੇ ਲੋਕ ਨੇ ਘਰਾਂ ਦੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਰੈਸਕਿਊ ਕਰਕੇ ਸੁਰੱਖਿਅਤ ਥਾਵਾਂ ਵੱਲ ਪਹੁੰਚਾ ਰਹੇ ਨੇ। ਸਾਡੇ ਨਾਲ ਬਾਈ ਮਨਜੋਤ ਸਿੰਘ ਤਲਵੰਡੀ ਨੇ, ਜਿਨ੍ਹਾਂ ਨੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਸੇਵਾਵਾਂ ਨਿਭਾਈਆਂ ਸੀਗੀਆਂ ਲੋਕਾਂ ਨੂੰ ਰੈਸਕਿਊ ਕਰਨ ਦੀਆਂ, ਹੁਣ ਵੀ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਇਹ ਲੋਕਾਂ ਦੀਆਂ ਸੇਵਾਵਾਂ ਨਿਭਾ ਰਹੇ ਨੇ, ਜਾਂ ਹੜ੍ਹ ਪੀੜਤ ਜਿਹੜੇ ਲੋਕ ਨੇ ਉਹਨਾਂ ਤੱਕ ਰਾਸ਼ਨ ਪਹੁੰਚਾ ਰਹੇ ਨੇ, ਜਾਂ ਮੈਡੀਕਲੀ ਫੈਸਿਲਿਟੀਆਂ ਦੀ ਗੱਲ ਕਰ ਲਈਏ, ਦਵਾਈਆਂ ਦੀ ਗੱਲ ਕਰ ਲਈਏ, ਉਹ ਪਹੁੰਚਾ ਰਹੇ ਨੇ। ਪਹਿਲਾਂ ਸੁਲਤਾਨਪੁਰ ਲੋਧੀ ਇਲਾਕੇ ਦੇ ਵਿੱਚ, ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਇਹਨਾਂ ਨੇ ਸੇਵਾਵਾਂ ਨਿਭਾਈਆਂ। ਹੁਣ ਹੁਸ਼ਿਆਰਪੁਰ ਦੇ ਟਾਂਡਾ ਇਲਾਕੇ ਦੇ ਵਿੱਚ ਜਿਹੜੇ ਪਿੰਡ ਹੜ੍ਹ ਦੀ ਮਾਰ ਹੇਠ ਨੇ ਜਾਂ ਜਿਨ੍ਹਾਂ ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਪਾਣੀ ਵੜ ਗਿਆ ਹੈ, ਉਹਨਾਂ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਉਣ ਵਾਸਤੇ ਇਸ ਕਿਸ਼ਤੀ ਰਾਹੀਂ, ਇਸ ਬੋਟ ਰਾਹੀਂ ਲੋਕਾਂ ਨੂੰ ਸੁਰੱਖਿਅਤ ਥਾਵਾਂ ਵੱਲ ਪਹੁੰਚਾ ਰਹੇ ਨੇ। ਪਰ ਸੇਵਾਵਾਂ ਕਰਨੀਆਂ ਤਾਂ ਮੌਕੇ ਦੀਆਂ ਸਰਕਾਰਾਂ ਦਾ ਕੰਮ ਹੁੰਦਾ ਹੈ, ਪਰ ਬਾਬਾ ਦੀਪ ਸਿੰਘ ਸੇਵਾ ਦਲ ਤੋਂ ਬਾਈ ਮਨਜੋਤ ਸਿੰਘ ਤਲਵੰਡੀ ਇਹ ਨਿਰਵਿਘਨ ਸੇਵਾਵਾਂ ਨਿਭਾ ਰਹੇ ਨੇ। ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ ਬਾਈ ਜੀ, ਕੰਮ ਤਾਂ ਮੌਕੇ ਦੀਆਂ ਸਰਕਾਰਾਂ ਦਾ ਹੁੰਦਾ ਲੋਕਾਂ ਦੀਆਂ ਸੇਵਾਵਾਂ ਕਰਨੀਆਂ, ਜਾਂ ਜਿੱਥੇ ਹੜ੍ਹ ਵਰਗੇ ਹਾਲਾਤ ਬਣੇ ਹੋਣ ਜਾਂ ਹੜ੍ਹ ਆਏ ਹੋਣ ਉੱਥੇ ਲੋਕਾਂ ਨੂੰ ਰੈਸਕਿਊ ਕਰਨਾ ਕਰਨ ਦਾ ਕੰਮ ਸਰਕਾਰਾਂ ਦਾ ਹੁੰਦਾ ਹੈ। ਇੱਥੇ ਸਰਕਾਰੀ ਬੋਟਸ ਜਾਂ ਐਸਡੀਆਰਐਫ ਦੀਆਂ ਟੀਮਾਂ ਕਿਉਂ ਨਹੀਂ ਪਹੁੰਚੀਆਂ? ਤੁਹਾਨੂੰ ਕਿਉਂ ਸੇਵਾਵਾਂ ਕਰਨੀਆਂ ਪੈ ਰਹੀਆਂ ਜੀ?
ਹਾਂਜੀ ਵੀਰ ਜੀ, ਗੱਲ ਇਹ ਕਰੀਏ ਵੀ ਹਰੇਕ ਸਾਲ ਹੀ ਤਕਰੀਬਨ ਸਾਡੀ ਸੰਸਥਾ ਬਾਬਾ ਦੀਪ ਸਿੰਘ ਸੇਵਾ ਦਲ, ਨਾ ਤਾਂ ਅਸੀਂ ਕਦੀ ਵੀ ਪ੍ਰਸ਼ਾਸਨ ਤੋਂ ਅਸੀਂ ਵੇਟ ਕੀਤੀ ਹੈ ਵੀ ਪ੍ਰਸ਼ਾਸਨ ਆਊਗਾ ਇਹ ਕੰਮ ਕਰੂਗਾ। ਸਾਨੂੰ ਹੁੰਦਾ ਵੀ ਆਪਣੇ ਭੈਣ ਭਰਾ ਸਾਡੇ ਫਸੇ, ਅਸੀਂ ਉਹਨਾਂ ਨੂੰ ਕਿੱਦਾਂ ਰੈਸਕਿਊ ਕਰਕੇ ਉਹਨਾਂ ਨੂੰ ਕਿਵੇਂ ਲੈ ਕੇ ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਉਣਾ। ਅਸੀਂ ਪ੍ਰਸ਼ਾਸਨ ਜ਼ਰੂਰ ਸਾਡੇ ਨਾਲ ਟੱਚ 'ਚ, ਪ੍ਰਸ਼ਾਸਨ ਸਾਨੂੰ ਕਹਿ ਰਿਹਾ ਵੀ ਇੱਥੋਂ ਲੈ ਕੇ ਜਾਓ, ਜਾਂ ਜੇ ਸਾਨੂੰ ਕੋਈ ਪ੍ਰਸ਼ਾਸਨ ਦੀ ਲੋੜ ਪੈਂਦੀ ਹੈ ਤੇ ਅਸੀਂ ਕਹਿ ਰਹੇ ਹਾਂ, ਜੇ ਉਹਨਾਂ ਨੂੰ ਲੋੜ ਪੈਂਦੀ ਤਾਂ ਉਹ ਸਾਨੂੰ ਦੱਸ ਰਹੇ ਆ ਵੀ, ਕਿਉਂਕਿ ਕਾਲਾਂ ਕਈ ਵਾਰ ਪ੍ਰਸ਼ਾਸਨ ਨੂੰ ਚੱਲ ਜਾਂਦੀਆਂ, ਫਿਰ ਸਾਨੂੰ ਉਹ ਫਾਰਵਰਡ ਕਰ ਦਿੰਦੇ। ਹੁਣ ਹਾਲਾਤ ਜਿਹੜੇ ਆ ਤੁਹਾਡੇ ਸਾਹਮਣੇ ਆ, ਬਾਬਾ ਦੀਪ ਸਿੰਘ ਦੀ ਫਿਰ ਵੀ ਕਿਰਪਾ, ਸਵੇਰ ਦੇ ਅੱਜ ਤਕਰੀਬਨ ਪਹਿਲਾਂ ਸ਼ਾਮੀ ਰਾਤ ਆਪਾਂ ਜਿਹੜੇ ਮੁਕੇਰੀਆਂ ਲਾਗਿਓਂ ਪਿੰਡ ਦੇ ਵਿੱਚੋਂ ਰੈਸਕਿਊ ਕੀਤੇ ਆ, ਤੇ ਹੁਣ ਜਿਹੜੇ ਸਵੇਰ ਦੇ ਮਿਆਣੀ ਪਿੰਡ ਦੇ, ਸੌਰੀ ਟਾਹਲੀ ਪਿੰਡ ਦੇ ਇਹ ਡੇਰੇ ਆ ਜਿਨ੍ਹਾਂ ਵਿੱਚ ਬੰਦੇ ਇਸ ਟਾਈਮ ਸੀਗੇ, ਜਿਨ੍ਹਾਂ ਨੂੰ ਰੈਸਕਿਊ ਕਰਕੇ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾ ਰਿਹਾ।
ਹੂੰ ਅੱਛਾ, ਕਿੰਨੇ ਕੁ ਪਿੰਡ ਨੇ ਜਿਹੜੇ ਇਸ ਹੁਸ਼ਿਆਰਪੁਰ ਇਲਾਕੇ ਦੇ ਹੜ੍ਹ ਦੀ ਮਾਰ ਹੇਠ ਆ ਗਏ ਜੀ?
ਹਾਂਜੀ, ਇਹਦੇ ਵਿੱਚ ਤਕਰੀਬਨ ਬਾਈ ਜੀ ਇੱਥੇ ਤਾਂ ਫੱਤਾ ਕੁੱਲਾ, ਰੜਾ, ਟਾਹਲੀ, ਅਬਦੁੱਲਾਪੁਰ, ਮਨਿਆਦੀਆਂ ਤੇ ਇਹ ਪਿੰਡ ਜ਼ਿਆਦਾ ਮਾਰ ਹੇਠ ਹੈਗੇ, ਇਹ ਪਿੰਡ ਜ਼ਿਆਦਾ ਮਾਰ ਹੇਠ ਹੈਗੇ ਬਾਈ ਜੀ। ਹਾਂਜੀ,
ਕਿੰਨੇ ਕੁ ਲੋਕ ਸਵੇਰ ਦੇ ਤੁਸੀਂ ਰੈਸਕਿਊ ਕਰਕੇ ਸੁਰੱਖਿਅਤ ਥਾਵਾਂ ਵੱਲ ਪਹੁੰਚਾ ਦਿੱਤੇ ਜੀ?
ਅਸੀਂ ਸਿਮਰਨ ਵੀਰ ਜੀ ਸਵੇਰ ਦੇ ਜਿਹੜੇ ਰੈਸਕਿਊ ਕੀਤੇ ਆ ਤਕਰੀਬਨ ਅਠਾਰਾਂ ਕੁ ਬੰਦੇ ਸਵੇਰ ਦੇ ਕਰ ਲਏ, ਕਿਉਂਕਿ ਇਹ ਇਹਦੇ ਵਿੱਚ ਇਹ ਆ ਵੀ ਜਦੋਂ ਪਿੰਡਾਂ ਦੇ ਪਿੰਡ ਹੋਵੇ ਸਾਨੂੰ ਪਤਾ ਵੀ ਇੱਥੋਂ ਲੈ ਕੇ ਆਉਣੇ ਆ ਤਾਂ ਫਿਰ ਜ਼ਿਆਦਾ ਜ਼ੋਰ ਮਾਰਦੀ, ਕਿਉਂਕਿ ਸਾਡੀਆਂ ਚਾਰ ਬੋਟਾਂ ਚੱਲ ਰਹੀਆਂ। ਪਰ ਹੁਣ ਇਹਦੇ ਵਿੱਚ ਪਤਾ ਹੀ ਨਹੀਂ ਲੱਗ ਰਿਹਾ ਸਿਮਰਨ ਵੀਰੇ, ਦੂਰ ਦੂਰ ਦੋ ਦੋ ਤਿੰਨ ਤਿੰਨ ਕਿਲੋਮੀਟਰ ਕੋਈ ਡੇਰਾ, ਉੱਥੇ ਦੋ ਬੰਦੇ ਆ, ਕੋਈ ਇੱਧਰ ਨੂੰ ਤਿੰਨ ਕਿਲੋਮੀਟਰ, ਕੋਈ ਚਾਰ ਕਿਲੋਮੀਟਰ ਇੱਧਰ ਨੂੰ, ਇੱਕ ਇੱਕ ਬੰਦੇ ਦਾ ਕਰ ਕਰਕੇ ਅਠਾਰਾਂ ਕੁ ਬੰਦੇ ਅਸੀਂ ਰੈਸਕਿਊ ਕਰਕੇ ਜਿਹੜੇ ਅਠਾਰਾਂ ਵੀਹ ਦੇ ਗੇਟ 'ਚ ਲਿਆਂਦੇ ਆ। ਵੀਹ ਬੰਦੇ ਹੁਣ ਸਾਡੀਆਂ ਟੀਮਾਂ ਦੋ ਗਈਆਂ ਹੋਈਆਂ ਰੈਸਕਿਊ ਕਰਨ। ਹਾਂਜੀ,
ਤੇ ਕੱਲ੍ਹ ਦਾ ਤਾਂ ਮੀਂਹ ਵੀ ਨਹੀਂ ਬੰਦ ਹੋ ਰਿਹਾ, ਮੀਂਹ 'ਚ ਫਿਰ ਰੈਸਕਿਊ ਕਰਨ ਨੂੰ ਲੈ ਕੇ ਕਿੰਨੀਆਂ ਕੁ ਸਮੱਸਿਆਵਾਂ ਆ ਰਹੀਆਂ ਜੀ?
ਬਹੁਤ ਸਿਮਰਨ ਵੀਰੇ ਬਰਸਾਤੀਆਂ ਲਈਆਂ ਹੋਈਆਂ, ਇੱਦਾਂ ਹੀ ਸਾਰੇ ਮੁੰਡੇ ਗਿੱਲੇ ਹੋਏ ਹੋ ਆ ਕਰ ਕਰਕੇ। ਪਰ ਸਾਨੂੰ ਇਹ ਹੁੰਦਾ ਵੀ ਜਿਹੜਾ ਨੂੰ ਅਸੀਂ ਲੈ ਕੇ ਆਉਣਾ ਉਹ ਵੀ ਵਿਚਾਰੇ ਮੀਂਹ 'ਚ ਹੀ ਬੈਠੇ ਆ, ਵੀ ਆਪਾਂ ਉਹਨਾਂ ਨੂੰ ਕੱਢ ਕੇ ਲਿਆ ਕੇ ਜਿਹੜਾ ਕੱਢ ਕੱਢ ਕੇ ਲੈ ਕੇ ਆਣ ਕੇ ਸੁਰੱਖਿਅਤ ਥਾਵਾਂ ਤੇ ਪਹੁੰਚਾਈਏ। ਜੇ ਸਾਨੂੰ ਮੀਂਹ ਲੱਗ ਰਿਹਾ ਤੇ ਮੀਂਹ ਉਹਨਾਂ ਤੋਂ ਵੀ ਪੈ ਰਿਹਾ, ਪਰ ਸਾਨੂੰ ਇਹ ਹੁੰਦੀ ਵੀ ਅਸੀਂ ਜਿੰਨੀ ਸੇਵਾ ਹੋ ਸਕੇ ਕਰ ਲਈਏ।
ਹਾਲਾਤ ਦੋ ਹਜ਼ਾਰ ਤੇਈ ਦੀ ਗੱਲ ਕਰ ਲਈਏ, ਤੇਈ ਨਾਲੋਂ ਜ਼ਿਆਦਾ ਮਾੜੇ ਨੇ ਜੀ ਇਸ ਸਮੇਂ ਦੋ ਹਜ਼ਾਰ ਪੱਚੀ 'ਚ?
ਨਹੀਂ, ਤੇਈ ਦੇ ਵਿੱਚ ਥੋੜ੍ਹਾ ਜ਼ਿਆਦਾ ਪਾਣੀ ਆਇਆ ਸੀ। ਇਹ ਪਾਣੀ ਥੋੜ੍ਹਾ ਥੋੜ੍ਹਾ ਕਰਦਾ ਕਰਦਾ ਦੋ ਹਜ਼ਾਰ ਮਤਲਬ ਪੰਦਰਾਂ ਕੁ ਦਿਨਾਂ ਤੋਂ, ਸੌਰੀ ਪੰਦਰਾਂ ਕੁ ਦਿਨਾਂ ਤੋਂ ਚੜ੍ਹ ਰਿਹਾ, ਯਕਦਮ ਥੋੜ੍ਹੇ ਚੱਕੀ ਬੈਂਕ ਤੋਂ ਜ਼ਿਆਦਾ ਰਾਤ ਆ ਗਿਆ। ਤੇਈ ਦੇ ਵਿੱਚ ਤਾਂ ਯਕਦਮ ਹੀ ਆ ਗਿਆ ਸੀ ਨਾ ਫਲੱਡ। ਇਹ ਥੋੜ੍ਹਾ ਥੋੜ੍ਹਾ ਕਰ ਕਰਕੇ ਵੱਧ ਰਿਹਾ, ਤਾਂ ਕਰਕੇ ਲੋਕਾਂ ਨੂੰ ਥੋੜ੍ਹਾ ਜਿਹਾ ਮੌਕਾ ਮਿਲ ਗਿਆ ਆਪਣੇ ਸੁਰੱਖਿਅਤ ਥਾਵਾਂ ਤੇ ਜਾਣ ਨੂੰ, ਸੇਫ ਹੋਣ।
ਹੂੰ ਅੱਛਾ, ਹੋਰ ਕਿਹੋ ਜਿਹੀਆਂ ਸਮੱਸਿਆਵਾਂ ਜਾਂ ਪ੍ਰੋਬਲਮਸ ਆ ਰਹੀਆਂ ਲੋਕਾਂ ਨੂੰ ਰੈਸਕਿਊ ਕਰਨ ਦੇ ਵਿੱਚ ਤੁਹਾਨੂੰ?
ਹਾਂਜੀ, ਕਾਫੀ ਆ ਰਹੀਆਂ ਬਾਈ ਜੀ, ਜਦੋਂ ਝੋਨਾ ਫਸ ਰਿਹਾ, ਪਾਣੀ ਘੱਟ ਆ ਉੱਥੇ ਝੋਨਾ ਫਸ ਰਿਹਾ ਪਪੈਲਰਾਂ ਦੇ ਵਿੱਚ, ਕਾਫੀ ਪ੍ਰੋਬਲਮ ਆ ਰਹੀ। ਮੀਂਹ ਜ਼ਿਆਦਾ, ਮੀਂਹ ਨਾ ਹੋਵੇ ਕਰ ਲਈਏ। ਹੁਣ ਦਿੱਕਤ ਮੀਂਹ ਦੇ ਵਿੱਚ ਬਹੁਤ ਦਿੱਕਤ ਭਾਰੀ ਆ ਰਹੀ ਹੈ।
ਹੂੰ
ਹਾਂਜੀ, ਇਹਦੇ ਵਿੱਚ ਦਿੱਕਤ ਬਹੁਤ ਜ਼ਿਆਦਾ ਆ ਰਹੀ ਹੈ।
ਲੋਕਾਂ ਨੂੰ ਬਿਮਾਰੀਆਂ ਵੀ ਲੱਗ ਰਹੀਆਂ ਨੇ ਜਿਸ ਤਰੀਕੇ ਦੇ ਨਾਲ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਦਾਖਲ ਹੋ ਰਿਹਾ ਹੈ, ਜਿਵੇਂ ਧੁੱਪ ਚੜ੍ਹਦੀ ਹੈ ਜਾਂ ਹੁਮਸ ਹੁੰਦਾ ਹੈ, ਉਹਦੇ ਨਾਲ ਬਿਮਾਰੀਆਂ ਲੋਕਾਂ ਨੂੰ ਲੱਗ ਰਹੀਆਂ ਨੇ ਜੀ।
ਬਿਲਕੁਲ ਬਿਮਾਰੀਆਂ ਲੱਗ ਰਹੀਆਂ। ਅਸੀਂ ਬਾਈ ਜੀ ਬਾਹੂਪੁਰ ਜਾ ਕੇ ਆਏ, ਉੱਥੇ ਲੋਕਾਂ ਨੂੰ ਚਮੜੀ ਦੇ ਰੋਗ ਬਹੁਤ। ਅਸੀਂ ਆਪਣੀ ਟੀਮ ਲੈ ਗਏ ਸੀ ਡਾਕਟਰਾਂ ਦੀ, ਬਹੁਤ ਚਮੜੀ ਦੇ ਅਲਰਜੀ ਦੇ ਲੋਕ ਬਹੁਤ ਉੱਥੇ।
ਹੂੰ ਹੂੰ ਹੂੰ
ਸਾਡੀ ਸੇਵਾਵਾਂ ਚੱਲੀਆਂ, ਚਾਰ ਦਿਨ ਅਸੀਂ ਬਾਹੂਪੁਰ ਸੇਵਾ ਕਰਕੇ ਆਏ ਹਾਂ ਸਾਡੀ ਟੀਮ, ਤੇ ਉੱਥੇ ਇਹ ਚੀਜ਼ਾਂ ਬਹੁਤ ਹੋ ਰਹੀਆਂ ਲੋਕਾਂ ਨੂੰ।
ਹੂੰ ਤੁਹਾਨੂੰ ਹੁਣ ਕਿਹੋ ਜਿਹੀ ਮਸ਼ੀਨਰੀ ਦੀ ਲੋੜ ਹੈ?
ਹਾਂਜੀ,
ਜਿਸ ਤਰੀਕੇ ਦੇ ਨਾਲ ਹੁਣ ਤੁਸੀਂ ਇਹ ਬੋਟਸ ਲੈ ਕੇ ਘੁੰਮ ਰਹੇ ਹੋ, ਸਰਕਾਰ ਦਾ ਤੁਹਾਨੂੰ ਕੋਈ ਸਹਿਯੋਗ ਮਿਲ ਰਿਹਾ ਜੀ?
ਸਰਕਾਰ ਦਾ ਬਾਈ ਜੀ ਨਹੀਂ, ਸਰਕਾਰ ਚਲੋ ਹਜੇ ਤੱਕ ਤਾਂ ਕੋਈ ਇਹੋ ਜਿਹਾ ਨਹੀਂ ਸਹਿਯੋਗ ਹੈਗਾ। ਅਸੀਂ ਤਾਂ ਇਹ ਅਪੀਲ ਕਰਦੇ ਹਾਂ ਵੀ ਸਾਨੂੰ ਵੱਡੇ ਇੰਜਣ ਦੀ ਲੋੜ ਆ ਇੱਕ ਦੀ, ਵੀ ਜਿੱਥੇ ਵੱਡਾ ਇੰਜਣ ਸਾਡਾ ਜਿਹੜਾ ਝੋਨਿਆਂ ਦੇ ਵਿੱਚ ਪ੍ਰੋਪੈਲਰਾਂ ਦੇ ਵਿੱਚ ਨਾ ਕੋਈ ਵੱਡਾ ਇੰਜਣ ਹੋਵੇ ਪਾਵਰ ਵਾਲਾ, ਉਹ ਨਿਕਲ ਜਾਏ। ਇਹ ਚੀਜ਼ਾਂ ਸਾਨੂੰ ਲੋੜ ਹੈਗੀ ਆ। ਜਿੱਥੇ ਤਾਰਾਂ ਆ, ਹੁਣ ਕ ਤਾਰ ਆ ਰਹੀ ਆ, ਸਾਡੀਆਂ ਜਿਹੜੀਆਂ ਰਬੜ ਦੀ ਬੋਟ ਆ ਉਹ ਪਾਟਦੀਆਂ, ਸਾਨੂੰ ਦੂਜੀ ਬੋਟ ਜਿੱਦਾਂ ਫਾਈਬਰ ਬੋਟ ਆ, ਇਹ ਇੱਕ ਚੰਗੀ ਆਵੇ, ਇਹ ਫੋਟ ਬੋਟ ਦੇ ਵਿੱਚ ਘੱਟ ਬੰਦੇ ਆਉਂਦੇ, ਉਹ 'ਚ ਜ਼ਿਆਦਾ ਆਉਣ। ਇਹੋ ਜਿਹੀਆਂ ਚੀਜ਼ਾਂ ਦੀ ਸਾਨੂੰ ਲੋੜ ਹੈਗੀ ਆ। ਤੇ ਚਲੋ ਬਾਕੀ ਉਹ ਸਾਨੂੰ ਸੰਗਤ ਆ, ਬਾਬਾ ਦੀਪ ਸਿੰਘ ਦੀ ਕਿਰਪਾ ਆ, ਉਹ ਆਪੇ ਹੀ ਬਾਬਾ ਦੀਪ ਸਿੰਘ ਨੇ ਅੱਗੇ ਨਹੀਂ ਸਾਨੂੰ ਪਤਾ ਸਾਡੇ ਕੋਲ ਪੰਜ ਛੇ ਬੋਟਾਂ ਕਿੱਦਾਂ ਬਣ ਗਈਆਂ, ਤੇ ਗਾਂਹ ਵੀ ਨਹੀਂ ਪਤਾ ਲੱਗਣਾ ਇੰਜਣ ਕਿਵੇਂ ਆ ਗਿਆ। ਇਹ ਆਪੇ ਹੀ ਸਿਮਰਨ ਵੀਰੇ, ਮੈਂ ਕਿਹਾ ਤੁਹਾਡੇ ਬੈਠੇ ਬੈਠੇ ਹੀ ਮਹਾਰਾਜ ਨੇ ਕਿਰਪਾ ਕਰ ਦੇਣੀ ਹੈ।
ਹੂੰ ਅੱਛਾ ਬਾਈ ਜੀ, ਇਹ ਸੱਚਾਈ ਹੈ ਕਿ ਜਿਸ ਤਰੀਕੇ ਦੇ ਨਾਲ ਪਾਣੀ ਦਾ ਪੱਧਰ ਵੱਧ ਰਿਹਾ ਹੈ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਦਾਖਲ ਹੋ ਰਿਹਾ ਹੈ, ਜ਼ਹਿਰੀਲੇ ਜਿਹੜੇ ਸੱਪ ਨੇ ਉਹ ਵੀ ਲੋਕਾਂ ਦੇ ਘਰਾਂ ਦੇ ਵਿੱਚ ਜਾ ਰਹੇ ਨੇ ਜੀ?
ਬਿਲਕੁਲ ਸਿਮਰਨ ਵੀਰੇ, ਸੱਪ ਬਹੁਤ ਜ਼ਿਆਦਾ ਸੁੱਕੀ ਜਾਨ ਨੂੰ ਦੌੜਦੇ, ਉਹ ਵੀ ਆਪਣੀ ਜਾਨ ਬਚਾਉਂਦੇ। ਰਾਤ ਅਸੀਂ ਜਿੱਥੇ ਮੁਕੇਰੀਆਂ ਲਾਗੇ ਰੈਸਕਿਊ ਕੀਤੇ, ਉੱਥੇ ਹਰੇਕ ਸਾਨੂੰ ਥਾਂ 'ਤੇ ਸੁੱਕੇ ਥਾਂ 'ਤੇ ਸਾਨੂੰ ਸੱਪ ਦਿਸੇ।
ਹੂੰ
ਜਿੱਥੇ ਸਾਨੂੰ ਕੋਈ ਟਾਹਲੀ ਦਾ ਕੋਈ ਦਰਖਤ ਕੋਈ ਛਪੇਦੇ ਜੋ ਉੱਥੇ ਫਸਿਆ ਝੁੰਡ ਦੇ ਵਿੱਚ ਸਾਨੂੰ ਦਿਸੇ ਹੀ ਦਿਸੇ ਆ ਸੱਪ, ਬਹੁਤ ਸੱਪ ਦਿਸੇ ਸਾਨੂੰ ਕੱਲ੍ਹ।
ਹੂੰ ਹੂੰ ਅੱਛਾ, ਵੈਸੇ ਆਪਾਂ ਸਰਕਾਰਾਂ ਦਾ ਵੀ ਜ਼ਿਕਰ ਕਰਨਾ ਚਾਹਾਂਗੇ।
ਹਾਂਜੀ
ਸਰਕਾਰਾਂ ਦਾ ਕੰਮ ਹੁੰਦਾ ਹੈ ਲੋਕਾਂ ਦੀਆਂ ਸੇਵਾਵਾਂ ਕਰਨੀਆਂ, ਜਾਂ ਜਿਹੜੇ ਹੜ੍ਹ ਪੀੜਤ ਲੋਕ ਹੁੰਦੇ ਨੇ ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਉਣ ਦਾ ਕੰਮ ਮੌਕੇ ਦੀਆਂ ਸਰਕਾਰਾਂ ਦਾ ਹੁੰਦਾ ਹੈ। ਐਸਡੀਆਰਐਫ ਦੀਆਂ ਟੀਮਾਂ ਜਾਂ ਐਨਡੀਆਰਐਫ ਦੀਆਂ ਟੀਮਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਕਿਉਂ ਨਹੀਂ ਪਹੁੰਚੀਆਂ? ਤੁਹਾਡਾ ਨਜ਼ਰੀਆ ਕੀ ਕਹਿੰਦਾ ਜੀ?
ਨਜ਼ਰੀਆ ਬਾਈ ਜੀ, ਅਸੀਂ ਤਾਂ ਇਹੀ ਗੱਲ ਕਹਿੰਦੇ ਹਾਂ ਵੀ ਦੋ ਹਜ਼ਾਰ ਤੇਈ ਦੇ ਵਿੱਚ ਵੀ, ਦੋ ਹਜ਼ਾਰ ਉੱਨੀ ਦੇ ਵਿੱਚ ਹਾਲਾਤ ਵੀ ਦੇਖੇ, ਦੋ ਹਜ਼ਾਰ ਤੇਈ ਦੇ ਹਾਲਾਤ ਵੀ ਅਸੀਂ ਇਹ ਦੇਖੇ, ਹਾਲਾਤ ਕਿਉਂ ਨਹੀਂ ਸੁਧਰ ਰਹੇ, ਕਿਉਂ ਨਹੀਂ ਸਰਕਾਰਾਂ ਸਾਡੀਆਂ ਇਸ ਚੀਜ਼ ਦੇ ਵੱਲ ਧਿਆਨ ਦੇ ਰਹੀਆਂ? ਹਾਂ, ਲੋਕਲ ਐਮ ਐਲ ਏ ਆਪਣੇ ਜਸਵੀਰ ਸਿੰਘ ਰਾਜਾ ਗਿੱਲ ਸਾਡਾ ਇੱਥੋਂ, ਉਹ ਬੜਾ ਵਧੀਆ ਇਨਸਾਨ ਆ, ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰ ਰਿਹਾ। ਪਰ ਸਰਕਾਰਾਂ ਨੂੰ ਉੱਪਰਲੇ ਲੈਵਲ 'ਤੇ ਸਰਕਾਰਾਂ ਨੂੰ ਵੀ ਹਾਂ ਚੰਗੇ ਬੰਦੇ ਹੈਗੇ ਕੁਛ, ਪਰ ਜਿਹੜੇ ਹੁਣ ਸਰਕਾਰਾਂ ਲੈਵਲ ਦੇ ਉੱਪਰ ਤੱਕ ਬੰਨ ਪੱਕੇ ਆ, ਇਹ ਵੱਡਾ ਸਿਸਟਮ ਚਾਹੀਦਾ, ਕਿਸ਼ਤੀਆਂ ਬੋਟਾਂ ਚਾਹੀਦੀਆਂ, ਤਾਮਜਾਮ ਪੂਰਾ ਚਾਹੀਦਾ, ਉਹ ਕਿਉਂ ਨਹੀਂ ਹੋ ਰਿਹਾ? ਜੇ ਹੋ ਰਿਹਾ ਤਾਂ ਪਈਆਂ ਕਿੱਥੇ ਆ? ਜੇ ਪੁੱਛਣ ਜਾਓ ਕਾਗਜ਼ਾਂ 'ਚ ਹਰੇਕ ਤਹਿਸੀਲ 'ਚ ਵੋਟਾਂ ਹੈ ਕਿੱਥੇ, ਸਾਨੂੰ ਤਾਂ ਦਿਸ ਨਹੀਂ ਰਹੀਆਂ ਚੱਲਦੀਆਂ।
ਹੂੰ ਅੱਛਾ, ਤੁਹਾਡੀ ਬਾਬਾ ਦੀਪ ਸਿੰਘ ਸੇਵਾ ਦਲ ਦੀ ਜਿਹੜੀ ਬੱਸ ਤੋਂ ਇਲਾਵਾ ਹੋਰ ਇੱਥੇ ਐਂਬੂਲੈਂਸਾਂ ਕਿੰਨੀਆਂ ਕੁ ਪਹੁੰਚੀਆਂ ਨੇ ਮੈਡੀਕਲ ਫੈਸਿਲਿਟੀਆਂ ਦੇਣ ਵਾਸਤੇ ਲੋਕਾਂ ਨੂੰ?
ਸਾਡੀ ਸਰਬੱਤ ਦਾ ਭਲਾ ਸੁਸਾਇਟੀ ਮੂਨਕਾ ਦੀ ਐਂਬੂਲੈਂਸ ਤਾਂ ਬਿਲਕੁਲ ਨਾਲੋਂ ਨਾਲ ਪ੍ਰਸ਼ਾਦਾ ਵੀ ਖੜਾ ਕੇ ਲਿਆ ਰਹੀ ਹੈ, ਨਾਲੋਂ ਨਾਲ ਪ੍ਰਸ਼ਾਦਾ ਬਣਦਾ ਦਵਿੰਦਰ ਸਿੰਘ ਲਿਆ ਰਿਹਾ।
ਸਰਕਾਰੀ ਐਂਬੂਲੈਂਸ ਕੋਈ ਜੀ?
ਸਰਕਾਰੀ ਐਂਬੂਲੈਂਸ ਤਾਂ ਅਬਦੁੱਲਾਪੁਰ ਅੱਜ ਸਵੇਰੇ ਦਿਸੀ ਸੀਗੀ, ਉੱਥੇ ਮੈਡੀਕਲ ਟੀਮ ਬੈਠੀ ਸੀ। ਸਾਡੀਆਂ ਆਪਣੀਆਂ ਐਂਬੂਲੈਂਸਾਂ ਦੋ ਘੁੰਮ ਰਹੀਆਂ, ਜਦੋਂ ਕੋਈ ਕਿਸੇ ਨੂੰ ਲੋੜ ਹੈਗੀ ਆ, ਉਹ ਸਾਡੀਆਂ ਆਈ ਜਾ ਰਹੀਆਂ ਸਮਾਨ ਲੈ ਕੇ ਪਿੱਛੇ, ਉੱਦਾਂ ਵੀ ਕੋਈ ਮਰੀਜ਼ ਲੈ ਕੇ ਆਉਣਾ ਆ ਰਜਾਈ ਰਹੀ।
ਅੱਛਾ, ਪੰਜਾਬ ਦੇ ਹੀ ਨਹੀਂ, ਪੰਜਾਬ ਤੋਂ ਬਾਹਰ ਰਹਿੰਦੇ ਬਹੁਤ ਸਾਰੇ ਐਨ ਆਰ ਆਈ ਵੀਰ ਤੁਹਾਨੂੰ ਦੇਖ ਰਹੇ ਨੇ, ਜਾਂ ਸਮਾਜ ਸੇਵੀਆਂ ਦੀ ਗੱਲ ਕਰ ਲਈਏ, ਜਿਹੜੇ ਪੰਜਾਬ ਦੇ ਨਾਲ ਦਰਦ ਰੱਖਣ ਵਾਲੇ ਲੋਕ ਨੇ, ਉਹ ਤੁਹਾਨੂੰ ਦੇਖ ਰਹੇ ਨੇ, ਉਹਨਾਂ ਨੂੰ ਆਪਣੇ ਲੈਵਲ ਤੇ ਕੀ ਅਪੀਲ ਕਰਨੀ ਚਾਹੁੰਦੇ ਹੋ? ਜਿਹੜੀਆਂ ਤੁਹਾਨੂੰ ਜ਼ਰੂਰਤਾਂ ਨੇ, ਜਿਸ ਤਰੀਕੇ ਦੇ ਨਾਲ ਤੁਸੀਂ ਲੋਕਾਂ ਨੂੰ ਰੈਸਕਿਊ ਕਰਕੇ ਸੁਰੱਖਿਅਤ ਥਾਵਾਂ ਤੇ ਪਹੁੰਚਾ ਰਹੇ ਹੋ, ਉਹਦੇ ਵਾਸਤੇ ਲੋੜੀਂਦੀਆਂ ਚੀਜ਼ਾਂ ਕਿਹੜੀਆਂ ਨੇ ਜਿਹੜੀਆਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਤੁਸੀਂ ਕਹਿਣਾ ਚਾਹੁੰਦੇ ਹੋ ਔਰ ਤੁਹਾਡੀ ਸੇਵਾ ਕਰਦੇ ਨੇ ਲੋਕ?
ਵੀਰ ਜੀ, ਕੋਈ ਇਸ ਟਾਈਮ ਆ ਨਾ, ਮੈਂ ਇਹੀ ਅਪੀਲ ਬੰਨ ਕੇ ਹੱਥ ਜੋੜ ਕੇ ਤੁਹਾਡੇ ਮਾਧਿਅਮ ਰਾਹੀਂ ਦੱਸਦਾ, ਸਾਨੂੰ ਵੀ ਫੋਨ ਬਹੁਤ ਕਰ, ਦੱਸੋ ਕਿਹੜੀ ਚੀਜ਼ ਦੀ ਕਿਹੜੀ ਚੀਜ਼ ਦੀ ਲੋੜ। ਸਿਮਰਨ ਵੀਰੇ, ਕੱਲ੍ਹ ਸਾਨੂੰ ਟਾਂਪੂ ਇੱਕ ਪਾਣੀ ਦਾ ਸਿੱਟ ਗਏ ਆ, ਦੱਸੋ ਹੁਣ ਪਾਣੀ ਕਿੱਥੇ ਦੇ ਦਈਏ ਅਸੀਂ? ਪਾਣੀ ਤਾਂ ਉੱਥੇ ਲੋੜ ਪੈਂਦੀ ਪੀਣੇ ਵਾਲਾ ਜਿੱਥੇ ਕੀ ਬੋਰ ਦੇ ਵਿੱਚ ਪਾਣੀ ਗੰਦਾ ਪਿਆ ਹੋਵੇ। ਹੁਣ ਇੱਥੇ ਪਾਣੀ ਸੁੱਕਾ ਆ, ਮਤਲਬ ਬੋਰ ਠੀਕ ਆ, ਸਾਰਿਆਂ ਦੇ ਪਾਣੀ ਹੈਗੇ। ਹੁਣ ਜਦੋਂ ਕਿਸੇ ਦਾ ਦਸਵੰਧ ਦਾ ਪੈਸਾ ਲੱਗੋ, ਸਾਡਾ ਵੀ ਦਿਲ ਨਹੀਂ ਕਰਦਾ ਵੀ ਅਸੀਂ ਗਲਤ ਜਗ੍ਹਾ ਚੀਜ਼ ਦੇ ਦਈਏ। ਹੁਣ ਪਾਣੀ ਸਾਡੀ ਬੱਸ 'ਚ ਹੀ ਪਿਆ ਆ। ਹੁਣ ਐਦਾਂ ਲੋਕ ਕੀ ਕਰਦੇ, ਬਿਨਾਂ ਦੱਸਿਓ ਚੀਜ਼ਾਂ ਲਿਆਈ ਜਾਂਦੇ। ਜਿਹੜਿਆਂ ਨੂੰ ਅਸੀਂ ਕਹਿੰਦੇ ਅਪੀਲ ਕਰਦੇ ਆ, ਇਹਨਾਂ ਦੇ ਬੰਨ ਵੱਜਣੇ ਆ, ਉਧਰੋਂ ਡੀਜ਼ਲ ਦੀ ਸੇਵਾ ਕਰੋ। ਦੂਜੀ ਗੱਲ, ਜਿਹਦੀ ਜ਼ਮੀਨ ਦੇ ਵਿੱਚ ਰੇਤਾ ਪਈ ਉਹ ਕਿਸੇ ਨੂੰ ਕੱਢ ਦਿਓ। ਇਹ ਚੀਜ਼ਾਂ ਦੀ ਲੋੜ ਆ। ਸਾਡੀ ਮਹਾਰਾਜ ਦੀ ਕਿਰਪਾ ਨਾਲ ਬਾਬਾ ਦੀਪ ਸਿੰਘ ਜੀ ਆਪੇ ਹੀ ਕਰਵਾਈ ਜਾ ਰਹੇ ਆ, ਸਾਨੂੰ ਆਪ ਨਹੀਂ ਪਤਾ ਕਿਵੇਂ ਹੋ ਰਿਹਾ, ਸਾਨੂੰ ਕੁਝ ਨਹੀਂ ਪਤਾ, ਪਰਮਾਤਮਾ ਹੀ ਕਰਾ ਰਿਹਾ ਆਪ ਹੀ। ਤੇ ਦੂਜੀ ਗੱਲ ਜਿਹੜੀ ਇਹਨਾਂ ਨੂੰ ਲੋੜ ਆ ਉਹ ਮੈਂ ਦੱਸ ਦਿੱਤੀਆਂ, ਪੁੱਛ ਕੇ ਆਓ ਬਿਨਾਂ ਗੱਲ ਤੋਂ। ਜੇ ਚਾਰਾ ਤੇ ਚਾਰਾ ਹੀ ਲਈ ਆਉਂਦੇ, ਜੇ ਤੂੜੀ ਆ ਤੇ ਤੂੜੀ ਲਈ ਆਉਂਦੇ। ਜਿੱਧਰ ਨੂੰ ਸਾਡੇ ਬੰਦੇ ਸਿੱਧੇ ਹੋ ਜਾਂਦੇ ਆ, ਉਹ ਨਹੀਂ ਮੈਂ ਤੇ ਬਾਹੂ ਉੱਪਰ ਦੇਖੋ ਕੀ ਹਾਲਾਤ ਬਣ ਰਹੇ।
ਇਹ ਸੱਚਾਈ ਹੈ ਕਿ ਜਿਹੜੇ ਪੀੜਤ ਲੋਕ ਹੈ ਉਹਨਾਂ ਤੱਕ ਹਰਾ ਚਾਰਾ ਜਾਂ ਜਿਹੜਾ ਮੱਕੀ ਦਾ ਅਚਾਰ ਦੀ ਗੱਲ ਕਰ ਲਈਏ ਜਾਂ ਚੋਕਰ ਦੀ ਗੱਲ ਕਰ ਲਈਏ, ਜਿਹੜੇ ਪੀੜਤ ਲੋਕ ਹੈ ਉਹਨਾਂ ਤੱਕ ਤਾਂ ਪਹੁੰਚ ਹੀ ਨਹੀਂ ਰਿਹਾ, ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਲਈ ਜਾ ਰਹੇ ਨੇ, ਇਹ ਸੱਚਾਈ ਹੈ ਜੀ?
ਉੱਥੇ ਹੈਗੀ ਆ, ਇਹ ਵੀ ਜ਼ਰੂਰਤ ਹੈਗੀ, ਪਰ ਜੇ ਕਹੀਏ ਅੰਦਰ ਆ ਨਾ, ਜੇ ਕੋਈ ਉਹ ਸਾਡੇ ਤੱਕ ਪਹੁੰਚਾ ਨਹੀਂ, ਇਹ ਵੀ ਗੱਲ ਗਲਤ ਆ। ਸਭ ਕੁਝ ਪਹੁੰਚ ਗਿਆ, ਚਾਰ ਦਿਨ ਰਹਿ ਕੇ ਆਏ ਆ, ਮੈਂ ਕਿਹਾ ਇਕੱਠਾ ਹੀ ਕਰੀ ਜਾਂਦੇ ਆ। ਜੇ ਹੁਣ ਉੱਥੇ ਚਾਰ ਪਸ਼ੂ ਆ ਤੇ ਪਸ਼ੂਆਂ ਤੋਂ ਉੱਥੇ ਚਾਰਾ ਚਾਰ ਆ ਗਿਆ, ਵੀਹਾਂ ਪਸ਼ੂਆਂ ਦਾ ਤੇ ਸਿੱਟੀ ਜਾ ਰਹੇ, ਤੂੜੀ ਉੱਥੇ ਖਰਾਬ ਹੋਈ ਜਾ ਰਹੀ ਹੈ, ਇਹ ਵੀ ਗੱਲਾਂ ਗਲਤ ਆ ਨਾ। ਸਭ ਕੁਝ ਹੈਗਾ ਆ, ਕੁਛ ਨਾ ਲਿਆਓ, ਮੇਰੀ ਬੇਨਤੀ। ਅਸੀਂ ਦੋ ਹਜ਼ਾਰ ਉੱਨੀ ਚ ਵੀ ਅਪੀਲ ਕਰਦੇ ਰਹੇ, ਅਸੀਂ ਦੋ ਹਜ਼ਾਰ ਤੇਈ ਚ ਵੀ ਅਪੀਲ ਇਹੀ ਕਰਦੇ ਰਹੇ। ਜਦੋਂ ਕਿਤੇ ਲੋੜ ਹੁੰਦੀ ਤੁਹਾਨੂੰ ਦੱਸ ਦਾਂਗੇ, ਪਰ ਅੱਬਲ ਤਾਂ ਲੋੜ ਰਹਿੰਦੀ ਕੋਈ ਨਹੀਂ। ਪਰ ਸਾਡੇ ਲੋਕ ਜਿੱਧਰ ਨੂੰ ਸਿੱਧੇ ਹੋ ਜਾਂਦੇ ਫਿਰ ਹੋ ਜਾਂਦੇ, ਫਿਰ ਆਪੇ ਹੀ ਫਿਰ ਵਿਅਰਥ ਚੀਜ਼ਾਂ ਜਾਂਦੀਆਂ। ਫਿਰ ਸਾਡਾ ਵੀ ਮਨ ਬੜਾ ਦੁਖਦਾ ਜਦੋਂ ਅਸੀਂ ਫਰੰਟ ਲਾਈਨ ਤੇ ਮੂਹਰੇ ਸਮਾਨ ਰੁਲਦਾ ਦੇਖਦੇ ਹਾਂ, ਉਹ ਵੀ ਸਾਡਾ ਵੀ।
ਅੱਛਾ ਮਨਜੋਤ ਬਾਈ, ਅੰਤ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਤਾਂ ਸਿਹਤ ਮੰਤਰੀ ਸਾਹਿਬ ਨੂੰ ਕੀ ਕਹਿਣਾ ਚਾਹੋਗੇ? ਜਿਸ ਤਰੀਕੇ ਦੇ ਨਾਲ ਇਸ ਇਲਾਕੇ ਦੇ ਵਿੱਚ ਹੜ੍ਹ ਆਏ ਹੋਏ ਨੇ, ਲੋਕਾਂ ਨੂੰ ਸਰੀਰਕ ਸਮੱਸਿਆਵਾਂ ਵੀ ਆ ਰਹੀਆਂ ਹੋਣਗੀਆਂ, ਪੰਜਾਬ ਦੇ ਸਿਹਤ ਮੰਤਰੀ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਇਸ ਪੂਰੀ ਘਟਨਾ ਨੂੰ ਲੈ ਕੇ ਜਾਂ ਪਾਣੀ ਵਧੇ ਹੋਏ ਨੂੰ ਲੈ ਕੇ ਜਾਂ ਹੜ੍ਹ ਹੜ੍ਹ ਆਏ ਹੋਏ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਜੀ?
ਵੀਰੇ, ਉਹਨਾਂ ਨੂੰ ਤਾਂ ਕਹਿਣਾ ਅਪੀਲ ਅਸੀਂ ਕੀ ਕਰ ਸਕਦੇ ਹਾਂ, ਉਹਨਾਂ ਦੇ ਤਾਂ ਆਪ ਹੀ ਸਭ ਕੁਝ ਪਤਾ ਹੀ ਆ ਉਹਨਾਂ ਦੇ, ਉਹਨਾਂ ਨੂੰ ਕਿਹੜਾ ਨਹੀਂ ਪਤਾ ਵੀ ਉੱਥੇ ਕੀ ਕਿਹੜੀ ਸਿਹਤ ਦੀ ਜ਼ਰੂਰਤ ਆ ਤੇ ਮੁੱਖ ਮੰਤਰੀ ਨੂੰ ਕੀ ਨਹੀਂ ਪਤਾ।
ਸਭ ਕੁਝ ਹੀ ਪਤਾ ਆ। ਪਰ ਇਹ ਆ ਵੀ ਚਲੋ ਗਰਾਊਂਡ ਲੈਵਲ ਤੇ ਜਿਹੜੇ ਆਪਣੇ ਅਧਿਕਾਰੀ ਆ, ਉਹਨਾਂ ਨੂੰ ਇਹ ਆ ਵੀ ਜਿਹਨਾਂ ਦੀ ਫਸਲਾਂ ਮਰੀਆਂ ਹੁਣ, ਵਿਚਾਰੇ ਗਰੀਬ ਕਿਸਾਨ ਆ, ਜਿਨ੍ਹਾਂ ਦੀ ਝੋਨੇ ਮਰ ਗਏ, ਜਿਨ੍ਹਾਂ ਦੇ ਕਮਾਦ ਮਰ ਗਏ, ਸਭ ਕੁਝ ਫਸਲ ਤਬਾਹ ਹੋ ਗਈ, ਉਹਨਾਂ ਨੂੰ ਵਿਚਾਰਿਆਂ ਨੂੰ ਕੁਛ ਨਾ ਕੁਛ ਜ਼ਰੂਰ ਉਹਨਾਂ ਦਾ ਮੁਆਵਜ਼ਾ ਦਿੱਤਾ। ਜਿਨ੍ਹਾਂ ਦੇ ਘਰ ਬਹਿ ਗਏ ਕਈਆਂ ਦੇ, ਉਹਨਾਂ ਨੂੰ ਵਿਚਾਰਿਆਂ ਨੂੰ ਕੁਛ ਨਾ ਕੁਛ ਜ਼ਰੂਰ ਉਹਨਾਂ ਦਾ ਸਹਾਇਤਾ, ਉਹਨਾਂ ਦੀ ਸਾਰ ਲਈ ਜਾਵੇ।
ਜਿਹੜੇ ਟਰਾਲੀਆਂ ਭਰ ਭਰ ਕੇ ਪਸ਼ੂਆਂ ਵਾਸਤੇ ਚਾਰਾ ਲਿਆ ਰਹੇ ਲਿਆ ਰਹੇ ਨੇ, ਪਾਣੀ ਦੀਆਂ ਬੋਤਲਾਂ ਲਿਆ ਰਹੇ ਨੇ ਜਾਂ ਦਾਲਾਂ ਲਿਆ ਰਹੇ ਨੇ ਜਾਂ ਸੁੱਕੀ ਰਸ ਦੀ ਗੱਲ ਕਰ ਲਈਏ ਉਹ ਲਿਆ ਲਿਆ ਰਹੇ ਨੇ, ਉਹਨਾਂ ਲੋਕਾਂ ਨੂੰ ਕੀ ਕਹੋਗੇ?
ਨਹੀਂ, ਉਹ ਵੀਰੇ ਇਹੀ ਕਹਿ ਰਿਹਾ ਵੀ ਨਾ ਲਿਆਓ, ਹਜੇ ਤੱਕ ਬਿਲਕੁਲ ਵੀ ਲੋੜ ਨਹੀਂ ਹੈਗੀ। ਪੁੱਛ ਕੇ ਲੈ ਕੇ ਆਓ, ਕਿਸ ਜਗ੍ਹਾ ਤੇ ਲੋੜ ਹੈਗੀ ਉੱਥੇ ਲੈ ਕੇ ਜਾਓ। ਕਿਸੇ ਦੇ ਘਰ ਕਹੇ ਦੇ ਵੀਡੀਓ ਦੇਖ ਕੇ ਨਾ ਜਾਓ, ਆਪ ਜਾਓ ਉੱਥੇ ਦੇਖ ਕੇ, ਪਹਿਲਾਂ ਪੁੱਛੋ ਫੇਰ ਲਿਆਓ।
ਠੀਕ ਠੀਕ ਹੈ, ਠੀਕ ਹੈ ਜੀ, ਧੰਨਵਾਦ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਬਾਬਾ ਦੀਪ ਸਿੰਘ ਸੇਵਾ ਦਲ ਤੋਂ ਬਾਈ ਮਨਜੋਤ ਸਿੰਘ ਤਲਵੰਡੀ। ਤਾਂ ਹੁਸ਼ਿਆਰਪੁਰ ਦੇ ਟਾਂਡਾ ਇਲਾਕੇ ਦੇ ਵਿੱਚ ਇਹ ਲੋਕਾਂ ਨੂੰ, ਜਿਹੜੇ ਹੜ੍ਹ ਪ੍ਰਭਾਵਿਤ ਇਲਾਕਾ ਹੈ, ਹੜ੍ਹ ਪ੍ਰਭਾਵਿਤ ਪਿੰਡ ਨੇ, ਉਹਨਾਂ ਲੋਕਾਂ ਨੂੰ ਜਿਨ੍ਹਾਂ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਦਾਖਲ ਹੋ ਗਿਆ ਹੈ, ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾ ਰਹੇ ਨੇ ਤੇ ਨਾਲ ਦੀ ਨਾਲ ਇਹ ਮੈਡੀਕਲੀ ਸਹੂਲਤਾਂ ਵੀ ਦੇ ਰਹੇ ਨੇ। ਤਾਂ ਖਾਸ ਤੌਰ ਤੇ ਇਸ ਇਲਾਕੇ ਦੇ ਵਿੱਚ, ਹੁਸ਼ਿਆਰਪੁਰ ਇਲਾਕੇ ਦੇ ਵਿੱਚ ਜਾਂ ਟਾਂਡੇ ਇਲਾਕੇ ਦੇ ਵਿੱਚ, ਜਿਹੜੇ ਇਲਾਕੇ ਦੇ ਵਿੱਚ ਹੜ੍ਹ ਦੀ ਮਾਰ ਹੇਠ ਪਿੰਡ ਆਏ ਹੋਏ ਨੇ, ਉਹਨਾਂ ਇਲਾਕਿਆਂ ਦੇ ਵਿੱਚ ਨਾ ਤਾਂ ਐਸਡੀਆਰਐਫ ਦੀਆਂ ਟੀਮਾਂ ਵੇਖ ਰਹੀਆਂ ਨੇ, ਨਾ ਹੀ ਐਨਡੀਆਰਐਫ ਦੀਆਂ ਟੀਮਾਂ ਦਿਖ ਰਹੀਆਂ ਨੇ। ਟੀਮਾਂ ਸਿਰਫ ਦਿਖ ਰਹੀਆਂ ਨੇ ਬਾਬਾ ਦੀਪ ਸਿੰਘ ਸੇਵਾ ਦਲ ਦੀਆਂ, ਜੇ ਜਿਹੜੇ ਲੋਕਾਂ ਨੂੰ, ਜਿਹੜੇ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਲੋਕ ਨੇ, ਜਿਨ੍ਹਾਂ ਦੇ ਘਰ ਦੇ ਵਿੱਚ ਪਾਣੀ ਦਾਖਲ ਹੋ ਗਿਆ ਹੈ, ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾ ਰਹੇ ਨੇ ਔਰ ਮੈਡੀਕਲੀ ਸਹੂਲਤਾਂ ਉਹਨਾਂ ਨੂੰ ਦੇ ਰਹੇ ਨੇ। ਇਸ ਪੂਰੀ ਗੱਲਬਾਤ ਨੂੰ ਲੈ ਕੇ ਜਾਂ ਜਿਹੜੇ ਹਾਲਾਤ ਪੰਜਾਬ ਦੇ ਵਿੱਚ ਬਣੇ ਹੋਏ ਨੇ, ਹੜ੍ਹ ਆਉਣ ਦੇ ਵੱਡੇ ਕਾਰਨ ਕੀ ਨੇ, ਇਸ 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 ਨੂੰ ਲੈ ਕੇ ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।